ਨਹਿ ਭੈ ਮਾਨਤ ਆਨ। ਕਹੋ ਨਾਨਕ ਸੁਣ ਰੇ ਮਨਾ, ਗਿਆਨੀ ਤਾਹੇ ਬਖਾਨ। ਕਹੋ ਨਾਨਕ ਸੁਣ ਰੇ ਮਨਾ, ਗਿਆਨੀ ਤਾਹੇ ਬਖਾਨ। ਪਰਮ ਸਨਮਾਨਯੋਗ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਮਿਲ ਬੈਠੇ ਸਤ ਸੰਗੀ ਜਨੋ, ਆਵੜ ਭਾਗੇ ਹੋ ਜਿਨ੍ਹਾਂ ਨੇ ਗੁਰੂ ਚਰਨਾਂ ਵਿੱਚ ਹਾਜ਼ਰੀਆਂ ਲਵਾਈਆਂ ਹਨ, ਬਾਣੀ ਦੇ ਜਾਪ ਸਰਵਣ ਕਰਕੇ ਲਾਹਾ ਪ੍ਰਾਪਤ ਕੀਤਾ ਹੈ। ਆਓ ਜੋ ਲੜੀਵਾਰ ਕਥਾ ਸਲੋਕ ਮਹੱਲਾ ਨਾਵਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਵਨ ਬਾਣੀ, ਜੋ ਆਪਾਂ ਸਤਿਗੁਰਾਂ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਆਰੰਭ ਕੀਤੀ ਹੈ। ਆਪ ਜੀ ਨੇ ਸੋਲਾਂ ਨੰਬਰ ਸ਼ਲੋਕ ਦਾ ਜਾਪ ਪਾਠ ਸਰਵਣ ਕੀਤਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿਰਪਾ ਕਰਕੇ ਸੋਲਾਂ ਨੰਬਰ ਸ਼ਲੋਕ ਦੇ ਵਿੱਚ ਇੱਕ ਤਤ ਗਿਆਨੀ ਦਾ ਜ਼ਿਕਰ ਕਰਦੇ ਨੇ। ਤਤ ਗਿਆਨੀ ਦਾ, ਗਿਆਨੀ ਕਿਹਨੂੰ ਕਹਿੰਦੇ ਆ, ਗਿਆਨਵਾਨ ਕੌਣ ਹੈ? ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿਰਪਾ ਕਰਦੇ ਨੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿਰਪਾ ਕਰਦੇ ਨੇ, ਜਿਹੜਾ ਕਿਸੇ ਨੂੰ ਭੈ ਨਾ ਦੇਵੇ। ਭੈ ਦਾ ਅਰਥ ਹੈ ਡਰ, ਡਰਾਉਣਾ। ਜਿਹੜਾ ਕਿਸੇ ਨੂੰ ਡਰਾਵੇ ਨਾ ਤੇ ਨਾ ਹੀ ਕਿਸੇ ਦਾ ਡਰ ਮੰਨੇ ਤੇ ਨਾ ਹੀ ਕਿਸੇ ਦੀ ਈਨ ਮੰਨੇ। ਮਹਾਰਾਜ ਕਹਿੰਦੇ, ਕਹੋ ਨਾਨਕ ਸੁਣ ਰੇ ਮਨਾ, ਗਿਆਨੀ ਤਾਹੇ ਬਖਾਨ। ਉਹਨੂੰ ਕਹਿੰਦੇ ਆ ਗਿਆਨੀ, ਉਹਨੂੰ ਕਹਿੰਦੇ ਆ ਤਤ ਗਿਆਨੀ, ਗਿਆਨਵਾਨ, ਜਿਹੜਾ ਕਿਸੇ ਨੂੰ ਭੈ ਨਹੀਂ ਦਿੰਦਾ। ਵੈਸੇ ਜਿਹੜਾ ਗੁਰੂ ਦਾ ਸਿੱਖ ਹੈ ਨਾ ਪਿਆਰਿਓ, ਉਹ ਸਿੱਖ ਦੇ ਅੰਦਰ ਵੀ ਨਾ ਤਾਂ ਡਰ ਹੁੰਦਾ ਹੈ ਤੇ ਨਾ ਹੀ ਕਿਸੇ ਨੂੰ ਡਰਾਉਂਦਾ ਹੈ। ਕਹਿੰਦੇ ਜਿਹੜਾ ਡਰਦਾ ਹੈ ਉਹ ਸਿੱਖ ਨਹੀਂ ਆ, ਤੇ ਜਿਹੜਾ ਸਿੱਖ ਆ ਉਹ ਕਦੇ ਡਰਦਾ ਨਹੀਂ ਆ। ਇਹ ਯਾਦ ਰੱਖਣਾ, ਜਿਹੜਾ ਡਰਦਾ ਹੈ ਉਹ ਸਿੱਖ ਨਹੀਂ ਹੋ ਸਕਦਾ, ਤੇ ਜਿਹੜਾ ਡਰਦਾ ਨਹੀਂ ਉਹ ਗੁਰੂ ਦਾ ਸਿੱਖ ਜੇ।
ਗੁਰੂ ਦਾ ਸਿੱਖ ਕਦੇ ਕਿਸੇ ਨੂੰ ਭੈ ਨਹੀਂ ਦਿੰਦਾ, ਕਿਸੇ ਨੂੰ ਡਰਾਉਂਦਾ ਨਹੀਂ। ਨਿਰਮਲ ਭਉ, ਜਦੋਂ ਅਸੀਂ ਨਿਰਮਲ ਭਉ ਦੀ ਗੱਲ ਕਰਦੇ ਹਾਂ ਤੇ ਪ੍ਰਮਾਤਮਾ ਦੇ ਭੈ ਦੇ ਵਿੱਚ ਸਭ ਕੁਝ ਹੈ। ਹਰ ਚੀਜ਼ ਪ੍ਰਮਾਤਮਾ ਦੇ ਭੈ ਵਿੱਚ ਆ। ਅਸੀਂ ਆਸਾ ਦੀ ਵਾਰ ਪੜ੍ਹਦੇ ਹਾਂ ਨਾ, ਤੇ ਆਸਾ ਦੀ ਵਾਰ ਦੇ ਵਿੱਚ ਮਹਾਰਾਜ ਨੇ ਕਹਿ ਦਿੱਤਾ ਕਿ ਪਾਣੀ ਵੀ ਰੱਬ ਦੇ ਭੈ ਵਿੱਚ ਆ, ਹਵਾ ਵੀ ਰੱਬ ਦੇ ਭੈ ਵਿੱਚ ਆ, ਅੱਗ ਵੀ ਰੱਬ ਦੇ ਭੈ ਵਿੱਚ ਆ। ਗੁਰੂ ਪਿਆਰਿਓ, ਚੰਦ, ਸੂਰਜ, ਤਾਰੇ, ਧਰਮ ਰਾਜਾ, ਇੰਦਰ ਰਾਜਾ ਸਭ ਰੱਬ ਦੇ ਭੈ ਵਿੱਚ ਆ। ਭੈ ਵਿੱਚ ਪਵਨ ਵਹੈ ਸਦਵਾਓ, ਭੈ ਵਿੱਚ ਚੱਲੈ ਲੱਖ ਦਰਿਆਓ। ਗੁਰੂ ਪਿਆਰਿਓ, ਗੁਰੂ ਸਾਹਿਬ ਕਹਿੰਦੇ ਨੇ ਲੱਖਾਂ ਦਰਿਆ ਰੱਬ ਦੇ ਭੈ ਵਿੱਚ ਚੱਲਦੇ ਆ, ਅੱਗ ਵੀ ਰੱਬ ਦੇ ਭੈ ਵਿੱਚ ਆ, ਚੰਦ ਸੂਰਜ ਵੀ ਰੱਬ ਦੇ ਭੈ ਵਿੱਚ ਨੇ। ਇਸ ਵਾਸਤੇ ਉਸ ਰੱਬ ਦੇ ਭਉ ਤੋਂ ਬਿਨਾਂ ਹੈ ਹੀ ਕੁਝ ਨਹੀਂ, ਕਿਉਂਕਿ ਹਰ ਚੀਜ਼ ਰੱਬ ਦੇ ਭੈ ਵਿੱਚ ਹੈ। ਹਰ ਚੀਜ਼ ਨੂੰ ਉਹਨਾਂ ਨੇ ਆਪਣੇ ਭੈ ਵਿੱਚ ਰੱਖਿਆ ਹੈ। ਇੱਕ ਮੌਤ ਦਾ ਭੈ ਤੇ ਦੂਜਾ ਰੱਬ ਦਾ ਭੈ। ਯਾਦ ਰੱਖਣਾ, ਜਿਹਨੂੰ ਮੌਤ ਦਾ ਡਰ ਹੈ ਨਾ, ਉਹ ਰੱਬ ਦਾ ਡਰ ਜ਼ਰੂਰ ਮੰਨੇਗਾ, ਉਹ ਰੱਬ ਦਾ ਜਾਪ ਜ਼ਰੂਰ ਕਰੇਗਾ, ਰੱਬ ਦੀ ਬੰਦਗੀ ਜ਼ਰੂਰ ਕਰੇਗਾ, ਰੱਬ ਦੀ ਇਬਾਦਤ ਜ਼ਰੂਰ ਕਰੇਗਾ ਕਿ ਇੱਕ ਦਿਨ ਮੌਤ ਨੇ ਜ਼ਰੂਰ ਗਰਸਣਾ ਹੈ, ਇੱਕ ਦਿਨ ਮੌਤ ਨੇ ਜ਼ਰੂਰ ਆਉਣਾ ਹੈ। ਇਸ ਵਾਸਤੇ ਬਚਿਆ ਨਹੀਂ ਜਾਣਾ, ਮੌਤ ਜ਼ਰੂਰ ਆਏਗੀ, ਇੱਕ ਦਿਨ ਮਰਨਾ ਹੈ। ਤੇ ਜੇ ਮਰਨਾ ਹੈ ਤੇ ਫਿਰ ਰੱਬ ਦਾ ਨਾਂ ਲੈ ਕੇ ਰੱਬ ਨੂੰ ਯਾਦ ਕਰਕੇ ਮਰੀਏ। ਜੇ ਇੱਕ ਦਿਨ ਮਰਨਾ ਹੀ ਨਾ, ਤੇ ਸੇਵਾ ਕਰਕੇ ਮਰੀਏ, ਬਾਣੀ ਪੜ੍ਹ ਕੇ ਮਰੀਏ, ਰੱਬ ਨੂੰ ਯਾਦ ਕਰਕੇ ਮਰੀਏ, ਰੱਬ ਦੀ ਬੰਦਗੀ ਕਰਕੇ ਮਰੀਏ, ਮਰਨਾ ਸੁਹੇਲਾ ਬਣ ਜਾਏਗਾ। ਦੁਨੀਆ ਮਰਦੀ ਹੈ ਮੋਹ ਮਾਇਆ ਵਿੱਚ ਫਸ ਕੇ, ਪਦਾਰਥਾਂ ਦੇ ਵਿੱਚ ਫਸ ਕੇ, ਧੀਆਂ ਪੁੱਤਰਾਂ ਵਿੱਚ ਫਸ ਕੇ। ਗੁਰੂ ਪਿਆਰਿਓ, ਲੋਕ ਨਿਤ ਮਰਦੇ ਆ, ਪਰ ਜਿਹੜਾ ਰੱਬ ਨੂੰ ਯਾਦ ਕਰਕੇ ਮਰਨਾ, ਬੰਦਗੀ ਕਰਕੇ ਮਰਨਾ, ਕਬੀਰ ਮਰਤਾ ਮਰਤਾ ਜਗ ਮੂਆ, ਮਰ ਭੇ ਨਾ ਜਾਣਿਆ ਕੋਏ, ਐਸੀ ਮਰਨੀ ਜੋ ਮਰੇ ਬਹੁਰ ਨ ਮਰਨਾ ਹੋਏ। ਉਹ ਵਿਰਲਾ ਹੈ ਮਰਨਾ, ਉਹ ਮਰਨਾ ਪ੍ਰਵਾਨ ਹੈ, ਉਸ ਮਰਨੇ ਨੂੰ ਤਰਸਦੇ ਆ ਲੋਕ। ਸੋ ਮਹਾਰਾਜ ਕਹਿੰਦੇ ਜਿਹੜਾ ਭੈ ਨਹੀਂ ਦਿੰਦਾ, ਤੇ ਜਿਹੜਾ ਭੈ ਮੰਨਦਾ ਨਹੀਂ, ਡਰ ਨਹੀਂ ਮੰਨਦਾ, ਇਹ ਨਹੀਂ ਮੰਨਦਾ, ਉਹ ਗਿਆਨੀ ਹੈ। ਗੁਰੂ ਕੇ ਸਿੱਖ ਨੇ ਕਦੇ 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 ਕਿਸੇ ਨੂੰ ਡਰਾਇਆ ਨਹੀਂ ਤੇ ਨਾ ਕਿਸੇ ਦਾ ਡਰ ਮੰਨਿਆ। ਭਾਵੇਂ ਗੁਰੂ ਨਾਨਕ ਦੇ ਘਰ ਵਿੱਚ ਪੰਜ ਸਾਲ ਤੋਂ ਲੈ ਕੇ ਸੱਤ ਸਾਲ ਦੇ ਵੈਰ ਭਾਵਨਾ ਤੋਂ ਰਹਿਤ ਹੈ, ਡਰ ਤੋਂ ਰਹਿਤ ਹੈ। ਇਸ ਵਾਸਤੇ ਉਥੇ ਸ਼ਬਦ ਗੁਰੂ ਨਾਨਕ ਸਾਹਿਬ ਨੇ ਵਰਤੇ ਨੇ ਨਿਰਭਉ ਨਿਰਵੈਰ। ਉਹ ਪ੍ਰਮਾਤਮਾ ਨਿਰਭਉ ਹੈ ਤੇ ਨਿਰਵੈਰ ਹੈ, ਕਿਸੇ ਨਾਲ ਵੈਰ ਨਹੀਂ ਕਰਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਛੇ ਸਾਲ ਦੀ ਉਮਰ ਵਿੱਚ ਜਦੋਂ ਪਟਨੇ ਦੀ ਧਰਤੀ ਤੇ ਸਨ ਤੇ ਨਵਾਬਾਂ ਦੀਆਂ ਪਾਲਕੀਆਂ ਨਿਕਲਦੀਆਂ ਤੇ ਗੁਰੂ ਪਿਆਰਿਓ ਬੱਚੇ ਝੁਕ ਝੁਕ ਕੇ ਸਲਾਮਾਂ ਕਰਦੇ ਸੀ ਨਵਾਬਾਂ ਨੂੰ ਡਰਦੇ ਕਿ ਜੇ ਅਸੀਂ ਸਲਾਮ ਨਾ ਕੀਤੀ ਤੇ ਨਵਾਬ ਪਤਾ ਨਹੀਂ ਕਰੇਗਾ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਖਿਆ, ਅਸੀਂ ਡਰ ਨਹੀਂ ਮੰਨਦੇ ਲੋਕਾਂ ਦਾ, ਜੇ ਤੁਸੀਂ ਹੁਣ ਹੀ ਇਹਨਾਂ ਦਾ ਡਰ ਮੰਨ ਕੇ ਬੈਠ ਗਏ ਤੇ ਜ਼ਿੰਦਗੀ ਤੁਹਾਡੀ ਡਰ ਵਿੱਚ ਲੰਘ ਜਾਣੀ ਹੈ। ਤੁਸੀਂ ਸਾਰੀ ਜ਼ਿੰਦਗੀ ਗੁਲਾਮ ਰਹਿ ਕੇ ਜ਼ਿੰਦਗੀ ਬਤੀਤ ਕਰਨੀ ਹੈ। ਸਾਰੀ ਜ਼ਿੰਦਗੀ ਤੁਹਾਡੀ ਆਤਮਾ ਗੁਲਾਮ ਰਹੇਗੀ, ਤੁਸੀਂ ਗੁਲਾਮ ਰਹੋਗੇ। ਇਸ ਵਾਸਤੇ ਹੁਣੇ ਗੁਲਾਮੀ ਦੀਆਂ ਜੰਜੀਰਾਂ ਤੋੜ ਦਿਓ, ਇਹਨਾਂ ਦਾ ਡਰ ਨਾ ਮੰਨੋ, ਇਹਨਾਂ ਅੱਗੇ ਨਾ ਝੁਕਿਆ ਕਰੋ, ਰੱਬ ਅੱਗੇ ਝੁਕਿਆ ਕਰੋ, ਪਰਮਾਤਮਾ ਅੱਗੇ ਝੁਕਿਆ ਕਰੋ, ਇਹਨਾਂ ਦਾ ਡਰ ਛੱਡ ਦਿਓ। ਤੇ ਗੁਰੂ ਪਿਆਰਿਓ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਸੀ ਨਾ, ਇਹਨਾਂ ਨਵਾਬਾਂ ਨੂੰ ਸਲਾਮ ਨਹੀਂ ਕਰਨਾ, ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਸਲਾਮ ਕਰਨਾ। ਸੋ ਜਿਹੜਾ ਡਰਦਾ ਨਹੀਂ ਤੇ ਡਰਾਉਂਦਾ ਨਹੀਂ ਤੇ ਜਿਹੜਾ ਈਨ ਨਹੀਂ ਮੰਨਦਾ, ਆਪਣੇ ਧਰਮ ਦੇ ਵਿੱਚ ਪੱਕਾ ਹੈ। ਮੈਨੂੰ ਮੇਰਾ ਧਰਮ ਪਿਆਰਾ, ਤੁਹਾਨੂੰ ਤੁਹਾਡਾ ਪਿਆਰਾ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਗ੍ਰਿਫਤਾਰੀ ਦਿੱਤੀ ਆ ਨਾ, ਤੇ ਮਹਾਰਾਜ ਦਿੱਲੀ ਜਾਂਦੇ ਆ ਤੇ ਦਿੱਲੀ ਮਹਾਰਾਜ ਜੀ ਨੂੰ ਪਿੰਜਰੇ ਵਿੱਚ ਰੱਖ ਕੈਦ ਕਰ ਦਿੱਤਾ ਜਾਂਦਾ ਪਿੰਜਰੇ ਵਿੱਚ। ਤੇ ਉਸ ਵੇਲੇ ਕਾਜੀ ਆਉਂਦਾ, ਉਹ ਕਹਿੰਦਾ, ਉਹਨੇ ਤਿੰਨ ਸ਼ਰਤਾਂ ਰੱਖੀਆਂ, ਜਾਂ ਤਾਂ ਕਰਾਮਾਤ ਵਿਖਾਓ, ਜਾਂ ਇਸਲਾਮ ਕਬੂਲ ਕਰ ਲਓ ਤੇ ਜਾਂ ਫਿਰ ਮੌਤ ਨੂੰ ਕਬੂਲ ਕਰ ਲਓ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਵਾਬ ਦਿੱਤਾ ਸੀ ਕਿ ਕਰਾਮਾਤ ਨਹੀਂ ਵਿਖਾਉਣੀ, ਇਹ ਕਹਿਰ ਹੈ। ਦੂਜਾ, ਤੂੰ ਕਹਿੰਦਾ ਸਲਾਮ ਕਬੂਲ ਕਰ ਲਾ, ਸਲਾਮ ਨਹੀਂ ਅਸੀਂ ਕਬੂਲ ਕਰਨੀ, ਆ ਸਾਨੂੰ ਸਾਡਾ ਧਰਮ ਪਿਆਰਾ ਤੇ ਤੁਹਾਨੂੰ ਤੁਹਾਡਾ ਧਰਮ ਪਿਆਰਾ ਹੈ। ਤੇ ਤੀਸਰੀ ਸ਼ਰਤ ਮੈਂ ਪ੍ਰਵਾਨ ਕਰਦਾ ਹਾਂ, ਉਹ ਕਿਹੜੀ ਹੈ? ਕਹਿਣ ਲੱਗੇ ਮੈਂ ਮਰਨਾ ਕਬੂਲ ਕਰਦਾ ਵਾਂ, ਕਿਉਂਕਿ ਮੈਂ ਆਨੰਦਪੁਰੋਂ ਸਿਰ ਤੇ ਖੱਫਣ ਬੰਨ੍ਹ ਕੇ ਤੁਰਿਆ ਹਾਂ, ਮਰਨ ਲਈ ਆਇਆ ਹਾਂ ਤੇ ਧਰਮ ਲਈ ਮਰ ਜਾਵਾਂਗਾ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਸੀ ਨਾ ਇਸਲਾਮ ਕਬੂਲ ਤੇ ਨਾ ਕਰਾਮਾਤ ਵਿਖਾਉਣੀ ਹੈ, ਪਰ ਅਸੀਂ ਮਰ ਜਾਵਾਂਗੇ, ਕੁਰਬਾਨ ਹੋ ਜਾਵਾਂਗੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹਾਦਤ ਦੇ ਦਿੱਤੀ, ਪਰ ਕਿਸੇ ਦਾ ਧਰਮ ਕਬੂਲ ਨਹੀਂ ਕੀਤਾ, ਉਹ ਡਰ ਤੋਂ ਰਹਿਤ। ਇੱਥੇ ਮਹਾਰਾਜ ਕਹਿੰਦੇ ਨੇ ਭੈ ਕਾਹੂ ਕੋ ਦੇਤ ਨਹਿ, ਜਿਹੜਾ ਕਿਸੇ ਨੂੰ ਭੈ ਨਹੀਂ ਦਿੰਦਾ। ਨਹਿ ਭੈ ਮਾਨਤ ਆਨ, ਤੇ ਨਾ ਕਿਸੇ ਦਾ ਭੈ ਮੰਨਦਾ ਤੇ ਨਾ ਕਿਸੇ ਦੀ ਈਨ ਮੰਨਦਾ ਹੈ। ਕਹੋ ਨਾਨਕ ਸੁਣ ਰੇ ਮਨਾ, ਗਿਆਨੀ ਤਾਹੇ ਵਖਾਣ। ਮਹਾਰਾਜ ਕਹਿੰਦੇ, ਹੇ ਸੱਜਣਾ ਸੁਣ, ਉਹਨੂੰ ਕਹਿੰਦੇ ਨੇ ਤਤ ਗਿਆਨੀ। ਸੋ ਜਿਹਦੇ ਅੰਦਰ ਇਹ ਗੁਣ ਆ ਜਾਂਦੇ ਆ, ਉਹ ਤਤ ਗਿਆਨੀ ਬਣ ਜਾਂਦਾ ਹੈ, ਗਿਆਨਵਾਨ ਬਣ ਜਾਂਦਾ। ਇਹ ਮਹਾਰਾਜ ਨੇ ਸੋਲਾਂ ਨੰਬਰ ਸ਼ਲੋਕ ਦੇ ਵਿੱਚ ਸਾਨੂੰ ਕਲਯੁਗੀ ਜੀਵਾਂ ਨੂੰ ਪਾਵਨ ਉਪਦੇਸ਼ ਬਖਸ਼ਿਸ਼ ਕੀਤਾ ਹੈ, ਜੋ ਸਾਡੇ ਹਿਰਦਿਆਂ ਤੇ ਵਸ ਜਾਵੇ। ਸੋ ਸਤਿਗੁਰੂ ਰਹਿਮਤ ਕਰਨ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਮਾਫੀ ਬਖਸ਼ਣੀ, ਅੱਗੇ ਵਾਸਤੇ ਸੁਮੱਤ ਬਖਸ਼ਣੀ ਜੀ। ਲੇਖੇ ਕਤੇ ਨਾ ਛੁੱਟੀਏ, ਖਿਨ ਖਿਨ ਭੁੱਲਨ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।